ਡੈਥ ਤੋਂ ਬਾਅਦ ਚਲੋ ਇਹਨੇ ਮੇਰੇ ਨਾਲ ਵਿਆਹ ਕਰਾ ਲਿਆ।
ਓਕੇ।
ਵਿਆਹ ਕਰਾ ਕੇ ਚਲੋ ਅਸੀਂ ਰਹਿੰਦੇ ਰਹਿੰਦੇ ਇੱਥੇ ਜ- ਇੱਥੇ ਰਹਿੰਦੇ ਰਹਿੰਦੇ ਪਏ, ਜਨਤਾ ਰਹਿੰਦੇ ਰਹੇ।
ਕਿਹੜੀ ਜਗ੍ਹਾ ਤੇ?
ਜਨਤਾ ਨਗਰ।
ਠੀਕ ਹੈ।
ਉਹ ਸੀ ਉਹ ਵੀਹ ਵੀਹ ਸਾਲ ਦੇ, ਵੀਹ ਦਾ ਸੀ, ਕੋਈ ਅਠਾਰਾਂ ਦਾ ਸੀ, ਪੰਦਰਾਂ ਦਾ ਇੱਥੇ ਸੀ ਤੈਨੂੰ ਬਿਲਕੁਲ।
ਅੱਛਾ, ਤੇ ਉਹ ਕਿਹਦੇ ਕੋਲ ਗਏ ਫਿਰ?
ਪਤਾ ਨਹੀਂ ਗਹਿਣੇ ਕੀਤੀ ਨਾ ਕੀ ਨਾ ਕੀਤਾ।
ਠੀਕ ਹੈ।
ਉਹਨਾਂ ਮੁੰਡੇ ਦੇ ਗਲ ਗਲਤ ਗੁਲਤ ਸਾਈਨ ਨੂੰ ਕਰਾ ਕੇ ਸਾਢੇ ਚਾਰ ਲੱਖ ਰੁਪਏ ਉਹ ਤੋਂ ਲੈ ਕੇ ਆ ਗਏ।
ਹੂੰ।
ਮੈਨੂੰ ਜਿਹਦਾ ਮੈਨੂੰ ਕੋਈ ਪਤਾ ਨਹੀਂ, ਮੈਨੂੰ ਤਾਂ ਸਿਰਫ ਇੰਨਾ ਪਤਾ ਲੱਗ ਦੱਸਿਆ ਜਦੋਂ ਮਕਾਨ ਬਣਾਉਣਾ ਸ਼ੁਰੂ ਕੀਤਾ।
ਹੂੰ।
ਚਲੋ ਮੈਂ ਫਿਰ ਉਹ ਮਕਾਨ ਨੂੰ ਆਪ ਆਪ ਸਿਰੇ ਚੜਾਇਆ, ਆਪ ਲਾਇਆ, ਜਿੰਨਾ ਮੇਰਾ ਰਿਟਾਇਰਮੈਂਟ ਦਾ ਪੈਸਾ ਮਿਲਿਆ ਸੀਗਾ। ਉਸ ਤੋਂ ਬਾਅਦ ਇੱਥੇ ਜਦੋਂ ਆ- ਰਹਿਣ ਲੱਗ ਗਏ, ਮਲੋ ਦੁਕਾਨ ਕਰ ਲਈ ਕਰਿਆਨੇ ਦੀ, ਉੱਤੇ ਰਿਹਾਇਸ਼ ਕਰ ਲਈ।
ਹੂੰ। ਹੂੰ।
ਚਲ ਇੱਥੇ ਰਹਿ- ਰਹਿੰਦੇ ਰਹੇ ਤੇ ਇਹ ਇੱਥੇ ਕਿਸੇ ਬੰਦੇ ਨਾਲ ਗਲਤ ਰਿਲੇਸ਼ਨ ਕਰ ਲਏ।
ਹੂੰ।
ਮਤਲਬ ਜੇ ਦਾੜੀ ਕਟਾਉਂਦਾ ਸੀਗਾ ਤਾਂ ਵੀ ਵੀ ਜਿਹੜਾ ਬੰਦਾ ਉਹ ਨਾਲ ਬਹਿੰਦਾ ਸੀ, ਮੇ- ਮੇਰੇ ਕੋਲੇ ਬਹਿੰਦਾ ਵੀ, ਕੋਈ ਗਲਤ ਨਹੀਂ ਕਰਦਾ, ਮੇਰੇ ਮਗਰ ਬੈਠਾ ਹੁੰਦਾ ਸੀ। ਤਾਂ ਉਹਨੂੰ ਉਹਨੂੰ ਪੁੱਛਿਆ ਜਾਵੇ ਨਾਈ ਨੂੰ ਮੈਨੂੰ।
ਅੱਛਾ, ਲੋਕਾਂ ਨੂੰ ਇਹ ਕਹਿ ਦਿੱਤਾ ਗਿਆ ਸੀਗਾ ਵੀ ਇਹ ਬੰਦੇ ਦੇ ਦਿਮਾਗ ਦੇ ਵਿੱਚ ਨੁਕਸ ਹੈ, ਇਸ ਕਰਕੇ ਇਹਨੂੰ ਬੰਨਿਆ ਹੋਇਆ।
ਹਾਂ, ਵੀ ਉੱਤੇ ਵੀ ਉੱਤੇ ਬਣ ਉੱਤੇ ਰਹਿੰਦਾ, ਉੱਤੇ ਥੱਲੇ ਨਹੀਂ ਆਉਂਦਾ ਉਹ। ਉਹ ਉਹ ਬੰਦਾ ਕਹਿੰਦਾ ਤੈਨੂੰ ਚੱਕ ਕੇ ਮੈਂ ਮਾਰ ਦੂੰ ਭੈਣ ਚੋਦ, ਕਹਿੰਦਾ ਕਹਿੰਦਾ ਮੈਂ ਤਾਂ ਬੇਦਖਲ ਕੀਤੇ ਹੈ ਘਰੋਂ, ਮੈਂ ਤੈਨੂੰ ਕਹਿੰਦਾ ਜਿੱਥੇ ਮਿਲ ਗਿਆ ਮਾਰ ਦੂੰ।
ਅੱਛਾ। ਸਤਿ ਸ਼੍ਰੀ ਅਕਾਲ ਜੀ, P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਆਖਿਆ ਜਾਂਦਾ ਹੈ ਵੀ ਇਨਸਾਨ, ਇੱਕ ਬੰਦਾ ਜਿਹੜਾ ਉਹ ਵਿਆਹ ਕਰਾਉਂਦਾ ਤੇ ਉਹ ਇਹ ਸੋਚਦਾ ਵੀ ਜਿਹੜੀ ਘਰ ਵਾਲੀ ਮੈਂ ਲੈ ਕੇ ਆ ਰਿਹਾ ਮੇਰਾ ਧਿਆਨ ਰੱਖੇਗੀ, ਮੈਨੂੰ ਪਿਆਰ ਕਰੇਗੀ, ਮੇਰੇ ਬੱਚਿਆਂ ਦਾ ਧਿਆਨ ਰੱਖੇਗੀ, ਮੇਰੇ ਮਾਪੇ ਦੀ ਸੇਵਾ ਕਰੇਗੀ ਤੇ ਮੇਰੇ ਬੁਢਾਪੇ ਦਾ ਸਹਾਰਾ ਬਣੇਗੀ। ਪਰ ਕੀ ਹੋਵੇ ਜਦੋਂ ਤੁਹਾਨੂੰ ਇਹ ਦੱਸਿਆ ਜਾਵੇ ਕਿ ਅੱਜ ਦੇ ਟਾਈਮ ਦੇ ਵਿੱਚ ਕਈ ਖਬਰਾਂ ਇਹੋ ਜਿਹੀਆਂ ਆਉਂਦੀਆਂ ਨੇ ਵੀ ਕੁੜੀਆਂ ਵਿਆਹ ਕਰਾਉਂਦੀਆਂ ਨੇ ਤੇ ਵਿਆਹ ਦੇ ਚਾਰ ਮਹੀਨੇ ਬਾਅਦ ਡਿਵੋਰਸ ਲੈ ਕੇ ਤੇ ਇੱਕ ਇੱਕ ਦੋ ਦੋ ਕਰੋੜ ਦੀ ਐਲੀਮਨੀ ਲੈ ਕੇ ਚਲੀ ਜਾਂਦੀਆਂ ਨੇ। ਵੱਡੇ ਵੱਡੇ ਕ੍ਰਿਕਟਰਸ ਦੀਆਂ ਖਬਰਾਂ ਵੀ ਆਉਂਦੀਆਂ ਨੇ, ਪਰ ਅੱਜ ਸਾਡੇ ਨਾਲ ਇੱਕ ਸ਼ਖਸ ਮੌਜੂਦ ਨੇ ਇਸ ਸਮੇਂ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਜਿਹੜਾ ਉਹਨਾਂ ਨਾਲ ਬੀਤਿਆ ਉਹ। ਤੇ ਸਤਿ ਸ਼੍ਰੀ ਅਕਾਲ ਜੀ।
ਸੱਚੀ ਗੱਲ ਜੀ।
ਸਰ, ਤੁਸੀਂ ਸ਼ੁਰੂ ਤੋਂ ਦੱਸੋ ਵੀ ਕੀ ਬੀਤਿਆ ਤੁਹਾਡੇ ਨਾਲ, ਕੀ ਹੋਇਆ, ਮਤਲਬ ਵੀ ਅ, ਇਹ ਤੁਹਾਡੀ ਫਰਸਟ ਮੈਰਿਜ ਸੀ ਕਿ ਸੈਕੰਡ ਮੈਰਿਜ ਸੀ, ਕੀ ਸੀਗਾ?
ਇਹ ਮੇਰੀ ਸੈਕਿੰਡ ਮੈਰਿਜ ਸੀਗੀ।
ਓਕੇ।
ਇਹ ਮੈਂ ਜਨਤਾ ਨਾਲ ਡਿਊਟੀ ਕਰਦਾ ਸੀਗਾ।
ਜੀ।
ਇਹ ਇਹ ਲੇਡੀ ਮੇਰੇ ਉੱਥੋਂ ਪਿੱਛੇ ਲੱਗ ਗਈ।
ਠੀਕ ਹੈ।
ਬਸ ਇਹ ਪਿੱਛੇ ਲੱਗੀ ਉੱਥੋਂ ਮੈਨੂੰ ਇਹ ਮੈਂ ਦਫ਼ਤਰ ਡਿਊਟੀ ਤੇ ਆਉਣਾ, ਇਹਨੇ ਆ ਕੇ ਦਫ਼ਤਰ ਬਹਿ ਜਾਣਾ।
ਹੂੰ। ਉਦੋਂ ਤੁਹਾਡੀ ਮੈਰਿਜ ਹੋ ਰੱਖੀ ਸੀ ਪਹਿਲਾਂ?
ਪਹਿਲਾਂ ਵੀ ਮੈਰਿਜ ਹੋਈ ਸੀ।
ਮਤਲਬ ਜਦੋਂ ਤੁਹਾਡੀ ਮੈਰਿਜ ਚੱਲਦੀ ਸੀ ਉਹਦੇ ਵਿੱਚ ਇਹ ਲੜਕੀ ਤੁਹਾਡੇ ਵੱਲ ਦੇਖਦੀ ਸੀ?
ਆ, ਵਿੱਚ ਵਿੱਚ ਇਹ ਵਿੱਚ ਆ ਗਈ।
ਅੱਛਾ।
ਮਤਲਬ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ, ਦਫ਼ਤਰ ਆ ਕੇ ਬਹਿ ਜਾਣਾ।
ਹੂੰ।
ਤੇ ਇਹ ਚੱਕਰ ਦੌਰਾਨ ਦੇ ਵਿੱਚ ਹੀ ਵੀ ਚਿੰਤਾ ਦੇ ਵਿੱਚ ਮੇਰੀ ਮਾਂ ਘਰ ਦੀ ਡੈਥ ਹੋ ਗਈ।
ਹੂੰ। ਹੂੰ। ਹੂੰ।
ਡੈਥ ਹੋਣ ਤੋਂ ਬਾਅਦ ਚਲੋ ਇਹਨੇ ਮੇਰੇ ਨਾਲ ਵਿਆਹ ਕਰਾ ਲਿਆ।
ਓਕੇ।
ਵਿਆਹ ਕਰਾ ਕੇ ਚਲੋ ਅਸੀਂ ਰਹਿੰਦੇ ਰਹਿੰਦੇ ਇੱਥੇ ਜ- ਇੱਥੇ ਰਹਿੰਦੇ ਰਹਿੰਦੇ ਪਏ, ਜਨਤਾ ਰਹਿੰਦੇ ਰਹੇ।
ਕਿਹੜੀ ਜਗ੍ਹਾ ਤੇ?
ਜਨਤਾ ਨਗਰ।
ਠੀਕ ਹੈ।
ਤੇ ਰਹਿੰਦੇ ਤੋਂ ਬਾਅਦ ਫਿਰ ਮੈਂ ਦੋ ਹਜ਼ਾਰ ਪੰਜ ਬਦਲੀ ਕਰਾ ਕੇ ਚਲਾ ਗਿਆ ਗੋਬਿੰਦਗੜ੍ਹ।
ਹੂੰ।
ਚਲੋ ਉੱਥੇ ਵੀ ਸਾਡੇ ਘਰ ਚ ਆਚਰ ਤੂੰ ਤੂੰ ਮੈਂ ਹੁੰਦੀ ਰਹਿੰਦੀ ਸੀਗੀ।
ਹੂੰ।
ਤੇ ਮੈਂ ਚਲੋ ਡਰਿੰਕ ਥੋੜ੍ਹੀ ਜਿਹੀ ਮੈਂ ਤਾਂ ਡਰਿੰਕ ਹੀ ਕਰਦਾ ਹੁੰਦਾ ਸੀ ਸ਼ਾਮ ਨੂੰ। ਮੈਂ ਇਹ ਗੱਲ ਗੌਰ ਦਾ ਨਹੀਂ ਸੀ, ਚਲ ਛੱਡ ਕਲੇਸ਼ ਆ ਵੀ ਚਲੋ ਕੋ- ਸਵੇਰ ਨੂੰ ਠੀਕ ਹੋ ਜਾਂਦਾ ਸੀਗਾ। ਇਹ ਇਸੇ ਤਰ੍ਹਾਂ ਕਲੇਸ਼ ਚੱਲਦਾ ਰਿਹਾ।
ਅੱਛਾ, ਇਹ ਕਲੇਸ਼ ਕਰਨ ਲੱਗ ਗਏ ਸੀ ਵਿਆਹ ਤੋਂ ਬਾਅਦ?
ਬਾਅਦ ਵੀ ਮਾੜਾ ਮਾੜਾ ਕਲੇਸ਼ ਚੱਲਦਾ ਹੁੰਦਾ ਸੀ ਚਲੋ।
ਕਿਹੜੀ ਗੱਲਾਂ ਤੇ?
ਆਹੀ ਪੈਸੇ ਪਿੱਛੇ।
ਪੈਸਿਆਂ ਪਿੱਛੇ।
ਪੈਸੇ ਪਿੱਛੇ ਕਿ-
ਤੁਹਾਨੂੰ ਉਸ ਟਾਈਮ ਸਮਝ ਨਹੀਂ ਆਈ ਵੀ ਕੁੜੀ ਸਿਰਫ ਪੈਸੇ ਦੇ ਪਿੱਛੇ ਹੈ ਤੁਹਾਡੇ ਨਾਲ?
ਨਹੀਂ, ਮੈਂ ਤਾਂ ਸਿਰਫ ਮੈਂ ਤਾਂ ਉਹਦੇ ਬੱਚੇ, ਤਿੰਨ ਬੱਚੇ ਸੀ, ਮੈਂ ਆਪਦੇ ਬੱਚੇ ਸਮਝੇ, ਆਪਦੇ ਬੱਚੇ ਸਮਝ ਕੇ ਇਹ
ਹੂੰ। ਤੇ ਜਿਹੜੀ ਤੁਹਾਡੀ ਫਰਸਟ ਵਾਈਫ ਸੀ, ਉਹਨਾਂ ਦੇ ਜਿਹੜੇ ਤਿੰਨ ਬੱਚੇ ਸੀ?
ਉਹ ਉਹਨਾਂ ਨਾਲ ਮੈਂ- ਮੇਰਾ ਲੈ ਕੇ ਇਹਨੇ ਫਿਰ ਤੜਾਤਾ ਸੀਗਾ।
ਅੱਛਾ, ਉਹਨਾਂ ਨਾਲ ਤੁੜਵਾਤਾ ਸੀ ਤੁਹਾਡਾ?
ਉਹਨਾਂ ਨੇ ਕਿਵੇਂ ਤੜਵਾਤਾ ਇਹਨੇ ਮੈਨੂੰ, ਉਹਨਾਂ ਉਹਨਾਂ ਨਾਲ ਲੜਾਈ ਝਗੜੇ ਕਰ ਕਰਕੇ।
ਉਹ ਕਿੰਨੇ ਸਾਲ ਦੇ ਸੀਗੇ ਜਦੋਂ ਤੁਸੀਂ ਉਹਨਾਂ ਤੋਂ ਅੱਡ ਹੋਏ?
ਉਹ ਸੀ ਉਹ ਵੀਹ ਵੀਹ ਸਾਲ ਦੇ, ਵੀਹ ਦਾ ਸੀ, ਕੋਈ ਅਠਾਰਾਂ ਦਾ ਸੀ, ਪੰਦਰਾਂ ਦਾ, ਇੱਥੇ ਸੀ ਤਿੰਨ ਚਾਰ।
ਅੱਛਾ, ਤੇ ਉਹ ਕਿਹਦੇ ਕੋਲ ਗਏ ਫਿਰ?
ਫਿਰ ਉਹ ਉਹ ਵੀ ਥੋੜ੍ਹਾ ਜਿਹਾ ਰੋਲਦੇ ਰਹੇ।
ਹੂੰ।
ਉਹ ਫਿਰ ਬੜੀ ਉਹ ਬੜੀ ਕੁੜੀ ਸੀ ਮੇਰੀ, ਉਹਨੇ ਹੌਲੀ ਉਹਨੂੰ ਸੈੱਟ ਕੀਤਾ ਉਹਨਾਂ ਨੇ। ਤੇ ਮੇਰੀ ਸ਼ਿਮਲਾ ਆਪਣੀ ਕੋਠੀ ਸੀ ਇੱਕ, ਜਿਹਦੇ ਵਿੱਚ ਉਹ ਰਹਿੰਦੇ ਸੀਗੇ।
ਹੂੰ। ਹੂੰ।
ਉਹਦੇ ਵਿੱਚ ਫਿਰ ਇਹ ਮੇਰੇ ਮੁੰਡੇ ਦੋ ਹੀ ਇਹ ਮੇਰੇ ਮੇਰੇ ਕੋਲ ਚਲੇ ਗਏ।
ਹੂੰ।
ਇਹਨੇ ਮੁੰਡੇ ਨੂੰ ਵੜਿਆ ਕੇ ਨਾਲ ਲੈ ਕੇ ਇੱਥੇ ਘੰਟਾ ਲੱਖ ਦਲਾਵਰਾ, ਉਹਦੇ ਕੋਲ ਮੇਰੀ ਕੋਠੀ ਸਾਢੇ ਚਾਰ ਲੱਖ ਚ ਗਹਿਣੇ ਕਰਤੀ।
ਹੂੰ।
ਪਤਾ ਨਹੀਂ ਗਹਿਣੇ ਕੀਤੀ ਕਿ ਨਾ ਕੀ ਨਾ ਕੀਤਾ।
ਠੀਕ ਹੈ।
ਉਹਨਾਂ ਮੁੰਡਿਆਂ ਦੇ ਗਲ ਗਲਤ ਗੁਲਤ ਸਾਈਨ ਸੂਨ ਕਰਾ ਕੇ ਸਾਢੇ ਚਾਰ ਲੱਖ ਰੁਪਏ ਉਹ ਤੋਂ ਲੈ ਕੇ ਆ ਗਈ।
ਹੂੰ।
ਮੈਨੂੰ ਜਿਹਦਾ ਮੈਨੂੰ ਕੋਈ ਪਤਾ ਨਹੀਂ।
ਹੂੰ।
ਮੈਨੂੰ ਤਾਂ ਮੈਨੂੰ ਤਾਂ ਬਸ ਕੁਛ ਚਿਰ ਬਾਅਦ ਹੀ ਪਤਾ ਲੱਗਿਆ ਜਦੋਂ ਇੱਕ ਫੋਨ ਆਇਆ ਵੀ ਛੋਟੀ ਘਾੜੀ ਪੈਸੇ ਲੈ ਗਈ।
ਹੂੰ।
ਮੈਂ ਕਿਹਾ ਮੈਨੂੰ ਤਾਂ ਪਤਾ ਕੋਈ ਪੈਸੇ ਲੈ ਗਈ। ਚਲੋ ਇਹਨੇ ਮੈਂ ਉਹ ਕੋਠੀ ਵੀ ਮੇਰੀ ਉਹ ਆਪ ਉਹ ਰੋਲਤੀ।
ਹੂੰ।
ਰੌਲੇ ਗੋਲੇ ਵਿੱਚ ਉਹ ਕੋਠੀ ਮੇਰੀ ਖਤਮ ਹੋ ਗਈ।
ਠੀਕ ਹੈ, ਤੁਸੀਂ ਉਹਨਾਂ ਦੇ ਨਾਮ ਕਰਤੀ?
ਨ- ਨਹੀਂ, ਨਾਮ ਨਹੀਂ ਕੀਤੀ। ਉਹ ਵੀ ਉਹਨੇ ਜਿਹੜੇ ਵਿੱਚ ਬੰਦੇ ਬਿਠਾਏ ਬਿਠਾਏ ਸੀਗੇ, ਉਹ ਬਦਮਾਸ਼ੀ ਟਾਈਪ ਦੇ ਵਿੱਚ ਹੀ, ਜੇ ਮੈਂ ਜਾਂਦਾ ਸੀ, ਮੈਂ ਤਾਂ ਉਹ ਕੋਠੀ ਬਣਨੀ ਹੁੰਦੀ ਸੀ।
ਹੂੰ। ਹੂੰ।
ਉਹ ਜਿਹੜੀ ਵਿੱਚ ਬੈਠੀ ਸੀ ਅਮ, ਮੇਰੀ ਲੇਡੀ, ਉਹ ਇਹਦੀ ਸਹਿਮਤੀ ਨਾਲ ਬੈਠੀ ਸੀ। ਇਹ ਇਹ ਕਹਿੰਦੀ ਸੀ ਜਾਊਗਾ ਇੱਥੇ ਨੂੰ ਬਣਨਾ ਨਹੀਂ।
ਹੂੰ।
ਉਹ ਮੈਨੂੰ ਮੈਨੂੰ ਤਾਂ ਉੱਥੇ ਵੜਨ ਨਹੀਂ ਦਿੰਦੇ ਸੀ ਉੱਥੇ। ਉਹ ਮੁੰਡੇ ਵਿਚਾਰੇ ਬੱਚੇ ਰੋਲਦੇ ਸੀ ਉਹ, ਤੇ ਕੁੜੀਆਂ ਹੋਈ ਜਦ ਵਿਆਹ ਚੱਲ ਉਹ ਮਾਮੇ ਨਾਲ ਰਲ ਕੇ ਉਹਨਾਂ ਦਾ ਵਿਆਹ ਉਹ ਕਰਤਾ ਕਿ ਮਾੜਾ ਮਾੜਾ ਬਾਹਰ ਸੈੱਟ ਕਰਤੀਆਂ।
ਅੱਛਾ।
ਤੇ ਫਿਰ ਇਹ ਇਹ ਪਰ ਇਹ ਇਹ ਨਹੀਂ ਮੇਰੇ ਨਾਲ ਜੇ ਮਤਲਬ ਕੋਈ ਲੜਾਈ ਝਗੜਾ, ਤੂੰ ਬੱਚਿਆਂ ਨੂੰ ਦਿੰਦਾ, ਆਪਦੇ ਨੂੰ ਫਲਾਨਾ ਕਰਦਾ ਮਿਲਦਾ, ਫਲਾਨਾ ਮਿਲਦਾ, ਲੜਾਈ ਝਗੜਾ ਕਰ, ਇਸੇ ਤਰ੍ਹਾਂ ਹੀ ਸਫ਼ਰ ਚੱਲਦਾ ਰਿਹਾ।
ਹੂੰ।
ਚੌਦਾਂ ਮੇਰੀ ਰਿਟਾਇਰਮੈਂਟ ਹੋ ਗਈ। ਰਿਟਾਇਰਮੈਂਟ ਤੋਂ ਬਾਅਦ ਅਸੀਂ ਘੁੰਮਣਾ, ਮੈਂ ਮੈਨੂੰ ਮੈਨੂੰ ਪਤਾ ਹੀ ਨਹੀਂ ਕਦੋਂ ਪਲਾਟ ਲਿਆ।
ਹੂੰ।
ਮੇਰੇ ਤੋਂ ਚੋਰੀ ਪਲਾਟ ਲੈ ਲਿਆ।
ਹੂੰ।
ਮੈਨੂੰ ਤਾਂ ਸਿਰਫ ਇੰਨਾ ਪਤਾ ਲੱਗ ਦੱਸਿਆ ਜਦੋਂ ਮਕਾਨ ਬਣਾਉਣਾ ਸ਼ੁਰੂ ਕੀਤਾ।
ਹੂੰ।
ਚਲੋ ਮੈਂ ਫਿਰ ਉਹ ਮਕਾਨ ਨੂੰ ਆਪ ਆਪ ਸਿਰੇ ਚੜਾਇਆ, ਆਪ ਲਾਇਆ। ਜਿੰਨਾ ਮੇਰਾ ਰਿਟਾਇਰਮੈਂਟ ਦਾ ਪੈਸਾ ਮਿਲਿਆ ਸੀਗਾ, ਉਹ ਸਾਰਾ ਇਹਦੇ ਕੋਲੇ ਆ। ਇਹ ਨਹੀਂ ਕਢਾਇਆ। ਕਦੇ ਕਦੇ ਮੱਝਾਂ ਮੱਝਾਂ ਦਾ ਕੰਮ ਤੋਰ ਲਿਆ ਤੇ ਉਹ ਘਾਟਾ ਪੈ ਗਿਆ ਕੁਛ। ਉਹ ਕਹਿੰਦੇ ਇਸ ਤਰ੍ਹਾਂ ਹੀ ਸਾਰੇ ਰੁਪਈਏ ਇਹਨੇ ਉਹ ਰੋਡ ਤੇ ਖਤਮ ਖਤਮ ਕਰਤੇ।
ਖਤਮ ਕਰ ਦਿੱਤੇ।
ਆਹੋ ਫਿਰ।
ਦੇਖ ਲਓ ਵੀ ਤੁਹਾਡੀ ਵਾਈਫ ਦੇ ਜਾਣ ਤੋਂ ਬਾਅਦ ਇਹ ਤੁਹਾਡੇ ਬੱਚੇ ਅਲੱਗ ਹੋ ਗਏ, ਠੀਕ ਹੈ, ਤੁਹਾਡਾ ਘਰ ਕੋਠੀ ਜਿਹੜੀ ਸੀ ਉਹ ਵਿਕ ਗਈ ਤੇ ਹੌਲੀ ਹੌਲੀ ਕਰਦੇ ਕਰਦੇ ਤੁਹਾਨੂੰ ਵੀ ਜਿਹੜਾ ਇਹਨਾਂ ਨੇ ਇੱਕਦਮ ਖਾਲੀ ਕਰ ਦਿੱਤਾ।
ਮੈਨੂੰ ਮੈਨੂੰ ਔਰ ਕਰਤਾ।
ਤੇ ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੋਇਆ?
ਉਸ ਤੋਂ ਬਾਅਦ ਇੱਥੇ ਜਦੋਂ ਆ- ਰਹਿਣ ਲੱਗੀ ਮਲੋ, ਦੁਕਾਨ ਕਰ ਲਈ ਕਰਿਆਨੇ ਦੀ, ਉੱਤੇ ਰਿਹਾਇਸ਼ ਕਰ ਲਈ।
ਹੂੰ। ਹੂੰ।
ਚਲ ਇੱਥੇ ਰਹਿ- ਰਹਿੰਦੇ ਰਹੇ ਤੇ ਇਹ ਇੱਥੇ ਕਿਸੇ ਬੰਦੇ ਨਾਲ ਗਲਤ ਰਿਲੇਸ਼ਨ ਕਰ ਲਏ।
ਹੂੰ।
ਉਹ ਮੈਨੂੰ ਉਹਦੀ ਬੜਕੀ ਮਿਲਦੀ ਮਿਲਦੀ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅਸੀਂ ਦੀਵਾਲੀ ਦਾ ਸਮਾਨ ਲਿਆ ਕੇ ਰੱਖਿਆ, ਰੱਖ ਕੇ ਅਸੀਂ ਪਏ ਆ।
ਠੀਕ ਹੈ।
ਤਾਂ ਉਹ ਬੰਦੇ ਥੱਲੇ ਆ ਕੇ ਫ- ਫੋਨ ਕੀਤਾ, ਦਰਵਾਜ਼ਾ ਖੜਕਾਇਆ ਤੇ ਮੈਂ ਕਿਹਾ ਕਿੱਥੇ ਜਾਣਾ? ਮੈਂ ਕਿਹਾ ਅਸੀਂ ਕਿੱਥੇ ਜਾਣਾ। ਮੈਂ ਰੋਕਿਆ, ਪਰ ਮੈਂ ਰੋਕਣ ਦੇ ਬਾਵਜੂਦ ਵੀ ਇਹ ਇਹ ਨਹੀਂ ਰੁਕੀ। ਇਹ ਥੱਲੇ ਉਤਰ ਕੇ ਉਹ ਬੰਦੇ ਨਾਲ ਮੋਟਰਸਾਈਕਲ ਬਹਿ ਕੇ ਚਲੀ ਗਈ। ਮੇਤੇ ਗੱਲ ਬਰਦਾਸ਼ਤ ਨਾ ਹੋਈ, ਮੈਂ ਉੱਥੋਂ ਮੈਂ ਭੱਜ ਗੇਟ ਟੱਪ ਕੇ ਭੱਜ ਗਿਆ।
ਅੱਛਾ।
ਮੈਂ ਭੱਜ ਗਈ ਚੱਲ।
ਤੁਹਾਨੂੰ ਇਹਨਾਂ ਨੇ ਕਿੰਨੇ ਟਾਈਮ ਕੈਦ ਵਿੱਚ ਰੱਖਿਆ ਆਪਦੀ?
ਮੈਂ ਇੱਕ ਸਾਲ ਤੋਂ ਕੈਦ ਰੱਖਿਆ।
ਰੋਟੀ ਪਾਣੀ ਦਿੰਦੇ ਸੀ?
ਹਾਂ, ਇੱਕ ਟਾਈਮ ਰੋਟੀ ਪਾਣੀ ਦਿੰਦੇ ਸੀ, ਕਹਿੰਦੇ ਕਹਿੰਦੇ ਭੈਣ ਮੈਂ ਇੱਕ ਟਾਈਮ ਬਣਾਉਂਦੇ ਸੀ, ਕਹਿੰਦੇ ਭੈਣ ਚੋਦ ਖਾਣੇ ਖਾ ਲਾ, ਨਹੀਂ ਕੁੱਤੇ ਕੁੱਤੇ ਸਮਝ ਕੇ ਤੂੰ ਰੋਟੀ ਪਾ ਦਿੰਦੇ ਅਸੀਂ ਤਾਂ ਸਾਡੇ ਵਾਸਤੇ ਤਾਂ ਕੁੱਤਾ ਤੂੰ।
ਕਿੰਨੇ ਟਾਈਮ ਦੀ?
ਅਸੀਂ ਤਾਂ ਮੈਨੂੰ ਕਹਿੰਦੀ ਮੈਂ ਤਾਂ ਤੇਰੀ ਭੈਣ ਚੋਦ ਲੱਤ, ਮੇਰੀ ਇੱਕ ਵੀ ਲੱਤ ਵੀ ਤੋੜਨ ਲੱਗੇ ਸੀ ਇਹ। ਉਹ ਚਲ ਕੋਈ ਲੱਤ ਟੁੱਟੀ ਨਹੀਂ ਪਈ, ਕਹਿੰਦੇ ਅਸੀਂ ਤੇਰੀ ਲੱਤ ਤੋੜ ਕੇ ਤੈਨੂੰ ਸੰਗਲ ਲਾ ਕੇ ਇੱਕ ਕਮਰੇ 'ਚ ਸੰਗਲ ਲੈ ਕੇ ਰੱਖਿਆ ਹੋਇਆ ਵੀ ਜੇ ਕਿਤੇ ਅਸੀਂ ਬਾਹਰ ਅੰਦਰ ਜਾਣਾ, ਤੈਨੂੰ ਸਿਰਫ ਸੰਗਲ ਓਨਾ ਬਣਾ ਜਿੰਨਾ ਤੂੰ ਲੈਟਰਿਨ ਜਾ ਸਕੇ, ਇਹਦੋਂ ਅੱਗੇ ਪਿੱਛੇ ਨਾ ਜਾ ਸਕੇ। ਚਲੋ ਰੱਬ ਦੀ ਕੁਛ ਕਿਰਪਾ ਨਾਲ ਇਹਨੇ ਸੰਗਲ ਉਹ ਦਿਨ ਲਾਉਣ ਦਾ ਭੁੱਲ ਗਏ ਜਾਂ ਨਹੀਂ ਹੋਇਆ। ਤੇ ਜਦੋਂ ਮੈਂ ਇੱਥੋਂ ਬਹੁਤ ਔਖਾ ਨਿਕਲਿਆ, ਗੇਟ ਟੱਪ ਕੇ ਨਿਕਲਿਆ, ਤੇ ਇਹ ਦੋਨੇ ਰਲ ਕੇ ਮੈਨੂੰ ਕੁੱਟਦੇ ਰਹੇ ਨੇ। ਜੇ ਮੈਂ ਬੋਲਦਾ ਸੀ ਰੋਟੀ ਵੀ ਆਹ ਚੀਜ਼ ਮਾੜੀ ਆ, ਤਾਂ ਮੈਨੂੰ ਇਹ ਭੈਣ ਚੋ ਪੁੱਠੀਆਂ ਜਾਤੀ ਤੋਂ ਉਹਦੀ ਗਾਲਾਂ ਕੱਢਦੀ ਸੀ।
ਤੁਹਾਡੀ ਜਾਤ ਪਾਤ ਬਾਰੇ ਜਿਹੜੇ ਗਲਤ ਲਫ਼ਜ਼ ਯੂਜ਼ ਕਰਦੇ।
ਹਾਂ, ਜ਼ਿਆਦਾ ਪਰ ਹਾਂ, ਕੁੱਤੇ ਚ ਮਾਰਾ ਭੈਣ ਚੋਦ ਦਾ ਮਿਲ ਜੀ ਖਾਲਾ ਨੇ ਨਾ ਸੀ ਤੇ ਤੈਂ ਤੈਂ ਤਾਂ ਹੀ ਮਾਰਨਾ, ਚਾਹੇ ਇੱਥੇ ਪਿਆ ਮਰ ਜਾ, ਚਾਹੇ ਉਹ ਮਰ ਜਾ, ਵੀ ਤੇਰਾ ਜਾਤ ਦਾ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ ਲੈ ਕੇ ਮੈਂ ਤਾਂ ਅੱਧੀ ਪੈਨਸ਼ਨ ਲਵਾਉਣੀ ਆ, ਮੈਨੂੰ ਤੇ ਨਾਲ ਹੋਰ ਕੋਈ ਮਤਲਬ ਨਹੀਂ।
ਅੱਛਾ, ਤੁਹਾਡੀ ਪੈਨਸ਼ਨ ਖਾ ਰਹੇ ਸੀ ਬਸ ਇਹ।
ਹਾਂ, ਪੈਨ- ਹਾਂ, ਹੁਣ ਪੈਨਸ਼ਨ ਖਾ ਲਈ।
ਤੇ ਪੈਨਸ਼ਨ ਤਾਂ ਤੁਹਾਡੇ ਅਕਾਊਂਟ 'ਚ ਆਉਂਦੀ ਹੋਏਗੀ, ਫਿਰ ਇਹਨਾਂ ਕੋਲ ਕਿੱਦਾਂ ਮਿਲਦੀ ਸੀ?
ਉਹ ਮੈਂ ਇਹ ਇਹਨੇ ਮੇਰੇ ਧੱਕੇ ਨਾਲ ਹੀ ਸਾਂਝਾ ਖਾਤਾ ਕਰਾ ਲਿਆ, ਏਟੀਐਮ ਬਣਾਇਆ ਸੀਗਾ, ਇਹ ਕਢਾ ਕੇ ਲੈ ਗਏ। ਮੈਨੂੰ ਨਹੀਂ ਪਤਾ। ਪਿਛਲੇ ਮਹੀਨੇ ਮੇਰਾ ਇਹਨੇ ਬਹੱਤਰ ਹਜ਼ਾਰ ਰੁਪਏ ਕਢਾਇਆ, ਮੈਨੂੰ ਇਹ ਇਹ ਨਹੀਂ ਪਤਾ। ਫਿਰ ਪਹਿਲਾਂ ਵੀ ਪਿਛਲੇ ਮਹੀਨੇ ਮੋਟਰਸਾਈਕਲ ਲਿਆ ਨੇ, ਉਹ ਮੇਰੇ ਦਸ ਹਜ਼ਾਰ ਰੁਪਏ ਲੈ ਕੇ ਮੋਟਰਸਾਈਕਲ ਲਿਆ।
ਤੁਸੀਂ ਉਹਨਾਂ ਦੀ ਕੈਦ ਚੋਂ ਭੱਜ ਕੇ ਕਿਵੇਂ ਆਏ?
ਇਹ ਮੈਨੂੰ ਉਦੋਂ ਇਹ ਜ- ਇਹ ਮੇਰੀ ਕੁੜੀ ਆਈ ਸੀ ਲਵਲੀ ਮਿਲਣ ਵਾਸਤੇ, ਇਹ ਉਹ ਬੰਦੇ ਦੇ ਘਰ ਨੂੰ ਚਲੇ ਗਏ।
ਠੀਕ ਹੈ।
ਸਾਢੇ ਨੌ ਵਜੇ। ਮੈਂ ਕਿਹਾ, ਕਹਿੰਦੇ ਅਸੀਂ ਬੁਲਟ ਮੋਟਰਸਾਈਕਲ ਲਿਆ ਸੀਗਾ, ਕਹਿੰਦੇ ਅਸੀਂ ਉਹ ਆਪਾਂ ਉੱਥੇ ਘਰੇ, ਮੈਂ ਘਰੇ ਕਢਾ ਕੇ ਆਉਣੀ ਆ। ਮੈਂ ਕਿਹਾ ਕਢਾਇਆ ਮੈਨੂੰ ਕੀ ਆ। ਚਲੋ ਇਹ ਇਹ ਕਢਾਇਆ ਤਾਂ ਮੈਂ ਬਾਈ ਗੇਟ, ਫਿਰ ਉਹ ਗੇਟ ਪੱਟਿਆ, ਗੇਟ ਪੱਟ ਕੇ ਉਹਦੇ ਉੱਪਰ ਟੱਪ ਕੇ ਆ ਮੇਰੇ ਸੱਟ ਲੱਗੀ ਉਂਗਲੀ ਉੱਧਰੋਂ ਮੇਰੀ ਵੱ- ਵੱਢੀ ਗਈ ਇੱਥੋਂ, ਤੇ ਪ- ਮੈਂ ਟੱਪ ਕੇ ਤਾਂ ਸਾਢੇ ਨੌ ਵਜੇ ਨਿਕਲ ਕੇ ਭੱਜੇ ਇੱਥੋਂ ਨਿੱਕਿਆ ਇੱਥੋਂ।
ਕੋਈ ਪ੍ਰਸ਼ਾਸਨ 'ਚ ਤੁਸੀਂ ਕੰਪਲੇਂਟ ਕੀਤੀ, ਕੋਈ ਥਾਣੇ ਕਿਸੇ ਜਗ੍ਹਾ ਤੇ ਕਚਹਿਰੀ ਗਾ ਜਾ ਕੇ ਤੁਸੀਂ ਕੋਈ ਕੰਪਲੇਂਟ ਕੀਤੀ?
ਇਹ ਮੈਨੂੰ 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 ਅੰਦਰੋਂ ਕਿਤੇ ਬਾਹਰ ਨਹੀਂ ਜਾਣ ਦਿੰਦੇ ਸੀ, ਨਾ ਮੈਨੂੰ ਆਂਢ ਗੁਆਂਢ ਕਹਤਾ ਇਹਨੂੰ ਕੋਈ ਫੋਨ ਨਾ ਦਿਓ, ਇਹਨੂੰ ਇਹ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ। ਮੈਂ ਇਹ ਜਦੋਂ ਇਹ ਜਦੋਂ ਮੈਂ ਕੋਈ ਗੱਲ ਗੱਲ ਕਰਦਾ, ਜਿਹਦੇ ਮੇਰੇ ਮਗਰ ਆ ਖੜ ਜਾਂਦੇ ਸੀ, ਮੈਨੂੰ ਕਿਸੇ ਗੱਲ ਕਰਨ ਦਿੰਦੇ ਨਹੀਂ ਸੀ। ਮੈਂ ਕਿਹਾ ਜੇ ਦਾੜੀ ਕਟਾਉਂਦਾ ਸੀਗਾ ਤਾਂ ਵੀ ਮੇਰਾ ਜਿਹੜਾ ਬੰਦਾ ਉਹ ਨਾਲ ਬਹਿੰਦਾ ਸੀ, ਮੇ- ਮੇਰੇ ਕੋਲੇ ਬਹਿੰਦਾ ਸੀ, ਕੋਈ ਗਲਤ ਨਹੀਂ ਕਰਦਾ, ਮੇਰੇ ਮਗਰ ਬੈਠਾ ਹੁੰਦਾ ਸੀ। ਚਾਹੇ ਉਹਨੂੰ ਉਹਨੂੰ ਪੁੱਛਿਆ ਜਾਵੇ ਨਾਈ ਨੂੰ, ਦਾੜੀ ਕੱਟਦਾ ਸੀ, ਨਾਲ ਬਹਿੰਦਾ ਸੀ ਵੀ ਕੋਈ ਗਲਤ ਨਹੀਂ ਕਰਦਾ, ਵੀ ਕੋਈ ਫੋਨ ਫਾਨ ਨਹੀਂ ਕਰਦਾ।
ਅੱਛਾ। ਅੱਛਾ।
ਅਸੀਂ ਮੈਂ ਮੈਂ ਪੂਰੀ ਸਖਤੀ ਰੱਖਦੇ ਵੀ ਕਿਸੇ ਨਾਲ ਕਿਸੇ ਨਾਲ ਕਿਸੇ ਨੂੰ ਫੋਨ ਨਾ ਕਰ ਲਵੇ ਇਹ, ਵੀ ਆਦੇ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਹੋਰ ਭੈਣ ਭਰਾ ਨੂੰ ਵੀ ਕਿਸੇ ਨੂੰ ਫੋਨ ਨਾ ਕਰ ਲਵੇ ਇਹ, ਵੀ ਐਵੇਂ ਸਿਆਪਾ ਖੜਾ ਦੂ। ਇਹ ਮੈਂ ਤਾਂ ਇਹਨੇ- ਮੇਰੇ ਤਾਂ ਸਾਹ ਲੈਣੇ ਅੰਦਰ ਸਿਰਫ ਔਖਾ ਕੀਤਾ ਪਿਆ ਇਹਨਾਂ ਦਾ।
ਬਸ ਉੱਤੋਂ ਥੱਲੇ ਉੱਤਰ ਉੱਤਰ, ਜੇ ਥੱਲੇ ਮੈਂ ਆਉਣਾ ਸੀ, ਮਾੜਾ ਮੋਟਾ ਕਹਿਣਾ ਤਾਂ ਮੇਰੇ ਨਾਲ ਹੀ ਜਾਣਾ ਇਹਨੇ ਮੰ- ਸਾਹਮਣੇ ਮੰਦਰ ਕਾਲੀ ਮਾਤਾ ਦਾ, ਜੇ ਮੈਂ ਉੱਥੇ ਮੱਥਾ ਟੇਕਣ ਜਾਣਾ ਤਾਂ ਇਹ ਬੰਦੇ ਮੇਰੇ ਨਾਲ ਜਾਣਾ, ਮਗਰ ਖੜਨਾ, ਮੱਥਾ ਟੇਕਿਆ ਨਾਲ ਹੀ ਲੈ ਕੇ ਆਉਣਾ ਮੈਨੂੰ, ਨਾਲ ਹੀ ਲੈ ਕੇ ਪੌੜੀ ਚੜਾਉਣਾ, ਬਾਹਰ ਚਲੇ ਜਿੰਦਾ ਲਾ ਦੇਣਾ ਉੱਥੇ।
ਅੱਛਾ। ਹੂੰ।
ਉਹ ਚੌਂਕ ਚੌਂਕ ਬਣਦਾ, ਜਿੰਨੇ ਬੁੜੇ ਬਹਿੰਦੇ ਉੱਥੇ, ਜਿਹਨੂੰ ਮਰਜ਼ੀ ਪੁੱਛਿਆ ਜਾਵੇ ਜਾ ਕੇ ਵੀ ਹਾਂ ਵੀ ਜਿੰਦਾ ਲੱਗ ਰੱਖਦੇ ਨਹੀਂ ਰੱਖਦੇ ਜੀ। ਤੇ ਇਹਨੂੰ ਕਹਿੰਦੇ ਸੀ ਉਹਦਾ ਉਹਦੇ ਦਿਮਾਗ ਨੂੰ ਉਕਸਾ, ਬਿਮਾਰ ਆ, ਉੱਤੇ ਪਿਆ ਰਹਿੰਦਾ ਮੈਨੂੰ।
ਅੱਛਾ, ਲੋਕਾਂ ਨੂੰ ਇਹ ਕਹਿ ਦਿੱਤਾ ਗਿਆ ਸੀਗਾ ਵੀ ਇਹ ਬੰਦੇ ਦੇ ਦਿਮਾਗ ਦੇ ਵਿੱਚ ਨੁਕਸ ਹੈ, ਇਸ ਕਰਕੇ ਇਹਨੂੰ ਬੰਨਿਆ ਹੋਇਆ।
ਹਾਂ, ਬਿਮਾਰ ਹਾਂ, ਵੀ ਉੱਤੇ ਵੀ ਉੱਤੇ ਬੰਦ ਉੱਤੇ ਰਹਿੰਦਾ, ਉੱਤੇ ਥੱਲੇ ਨਹੀਂ ਆਉਂਦਾ ਉਹ ਨਾ ਆਉਂਦਾ।
ਹੂੰ ਹੂੰ। ਤੁਸੀਂ ਜਦੋਂ ਉਦੋਂ ਦੀ ਭੱਜੇ, ਤੁਸੀਂ ਆਪਣੇ ਕਿਸੇ ਬੱਚੇ ਨਾਲ, ਜਿਹੜੇ ਤੁਹਾਡੀ ਫਰਸਟ ਵਾਈਫ ਦੇ ਬੱਚੇ ਸੀ ਉਹਨਾਂ ਨਾਲ, ਜਾਂ ਆਪਣੇ ਕਿਸੇ ਰਿਸ਼ਤੇਦਾਰ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਉਹ ਪਰ ਉਹ ਮੈਨੂੰ ਮੈਨੂੰ ਚੱਲਦੇ ਨਹੀਂ। ਉਹ ਕਹਿੰਦੇ ਤੂੰ ਤੇ- ਤੇਰੀ ਗਲਤੀ ਨੇ, ਕਹਿੰਦੇ ਭੁਗਤ ਹੁਣ ਤੂੰ।
ਅੱਛਾ।
ਉਹ ਕਹਿੰਦਾ ਵੀ ਤੂੰ ਗਲਤੀ ਸਾਨੂੰ ਨਾਲ ਸਾਨੂੰ ਵੀ ਬਰਬਾਦ ਕੀਤਾ।
ਅੱਛਾ, ਉਹਨਾਂ ਨੇ ਇਦਾਂ ਕਿਹਾ ਜਾਂ ਕਹਿਣਗੇ?
ਹਾਂ ਹਾਂ, ਕਹਿੰਦੇ ਉਹ ਤਾਂ ਕਹਿੰਦੇ ਤੂੰ ਸਾਰਾ ਕੁਝ ਤਾਂ ਉਹਨੂੰ ਖਿਲਾਤਾ, ਹੁਣ ਤੇਰੇ ਕੋਲ ਕੀ ਆ? ਸਾਰਾ ਰੁਪਈਆ ਉਹਨੂੰ ਖਿਲਾਤਾ, ਸਾਰੀ ਵੀਹ ਸਾਲ ਦੀ ਤਨਖਾਹ ਉਹਨੂੰ ਖਿਲਾਤੀਆਂ।
ਹੂੰ ਹੂੰ ਹੂੰ
ਮੇਰਾ ਭਰਾ ਕਹਿੰਦਾ ਕਹਿੰਦਾ ਵੀ ਤੇਰੇ ਕੋਲ ਹੁਣ ਹੈ ਕੀ? ਤੂੰ ਸਾਰਾ ਕੁਝ ਉਹਨੂੰ ਖਿਲਾਤਾ, ਹੁਣ ਤੇਰੇ ਕੋਲ ਕੀ ਆ?
ਹੂੰ
ਵੀ ਮੈਂ ਇਸ ਤੈਨੂੰ ਕਿਵੇਂ ਕਿਵੇਂ ਰੱਖੀਏ? ਇਹ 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 ਗਾਲਾਂ ਕੱਢਦੇ, ਕਹਿੰਦੇ ਮੈਂ ਇਹ ਕਹਿੰਦੀ ਹੁਣ ਚੱਕ ਕੇ ਮੈਂ ਮਰਵਾ ਦੂੰ, ਕਿਹੜੇ ਕਿਹੜੇ ਮਰਵਾ ਦੂੰ ਮੈਨੂੰ, ਇਹਦੇ ਤੇਰੇ ਮੈਂ ਤੇਰਾ ਮੈਂ ਮੁੰਡਾ ਮਰਵਾ ਦੂੰਗੀ।
ਹੁਣ ਤੁਹਾਡੇ ਵੱਲੋਂ ਕੀ ਜਿਹੜਾ ਐਕਸ਼ਨ ਲਿਆ ਜਾਏਗਾ?
ਮੇਰੇ ਕੋਲ ਤਾਂ ਮੈਂ ਤਾਂ ਇੱਕ ਤਰੀਕੇ ਨਾਲ ਮੇਰੇ- ਮੇ- ਮੇਰਾ ਇਹ ਮਾੜਾ ਮੋਟਾ ਮੈਨੂੰ ਵੀ ਕੋਠੀ ਜਿਹੜੀ ਆ ਮੈਂ ਬਣਾਈ ਆ, ਮੈਂ ਮੇਰਾ ਰੁਪਈਆ ਲੱਗਿਆ ਉਹ 'ਚ, ਮੈਨੂੰ ਕੋਈ ਮ- ਕਮਰਾ ਰਹਿਣ ਵਾਸਤੇ ਦਵਾਇਆ ਜਾਵੇ ਜਾਂ ਕੋਈ ਕਿਸੇ ਤਰੀਕੇ ਦੀ ਮ- ਮੈਂ ਮੇਰੀ ਤੋਂ ਜਾਨ ਛਡਾਈ ਜਾਵੇ। ਮੈਨੂੰ ਮਾਰ ਨੂੰ ਕਹਿੰਦੇ ਤੂੰ ਚੱਕ ਕੇ ਮੈਂ ਮੈਂ ਮ- ਮਰਵਾ ਦੂੰਗੀ। ਉਹ ਉਹ ਬੰਦਾ ਕਹਿੰਦਾ ਤੈਨੂੰ ਚੱਕ ਕੇ ਮੈਂ ਮਾਰ ਦੂੰ ਭੈਣ ਚੋਦ, ਕਹਿੰਦਾ ਕਹਿੰਦਾ ਮੈਂ ਤਾਂ ਬੇਦਖਲ ਕੀਤੇ ਹੈ ਘਰੋਂ, ਮੈਂ ਤੈਨੂੰ ਕਹਿੰਦਾ ਜਿੱਥੇ ਮਿਲ ਗਿਆ ਮਾਰ ਦੂੰ।
ਅੱਛਾ। ਅੱਛਾ।
ਵੀ ਮੈਂ ਇਹ ਕਹਿੰਦਾ ਵੀ ਮੈਂ ਤਾਂ ਉਹ ਇਹ ਕਹਿੰਦਾ ਕਹਿੰਦਾ ਇਹ ਤਾਂ ਮੇਰੀ ਜਨਾਨੀ ਆ, ਉਹ ਉਹਦੇ ਬਾਰੇ ਝੱਕ ਵੀ ਨਹੀਂ ਦਿੰਦਾ ਸੀ ਹੱਥ ਵੀ ਤੇਰੇ ਵਿੱਚ ਝਾਕਦੇ ਵੀ ਕਿਉਂ ਮੇਰੀ ਜਨਾਨੀ ਆ ਕਹਿੰਦਾ ਜੀ।
ਅੱਛਾ, ਉਹ ਬੰਦੇ ਵੱਲੋਂ ਇਹ ਗੱਲ ਕਹੀ ਜਾਂਦੀ ਸੀ?
ਹਾਂ, ਉਹ ਕਹੀ ਜਾਂਦੀ ਮੇਰੀ ਜਨਾਨੀ ਮੇਰੀ ਆ ਤੇ ਮੈਨੂੰ ਤਾਂ ਰੋਟੀ ਨਹੀਂ ਫੜਾਉਂਦੀ ਸੀ। ਉਹ ਬੰਦਾ ਰੋਟੀ ਫੜਾਉਂਦੇ ਮੈਨੂੰ ਭੈਣ ਚੋਦ ਕਹਿੰਦਾ, ਉਹ ਇਹਨੂੰ ਰੋਟੀ ਨਹੀਂ ਫੜਾਉਣ ਦਿੰਦਾ ਸੀ, ਕਹਿੰਦਾ ਤੂੰ ਮੇਰੀ ਜਨਾਨੀ ਹੈ, ਇਹਦੀ ਜਨਾਨੀ ਹੈਗੀ।
ਹੂੰ। ਮਤਲਬ ਤੁਹਾਡੇ ਬਣਾਏ ਕੋਠੀ ਦੇ ਵਿੱਚ ਰਹਿੰਦੇ ਸੀ ਦੋਵੇਂ ਤੇ ਤੁਹਾਨੂੰ ਹੀ ਜਿਹੜਾ ਉਸ ਕੋਠੀ 'ਚ ਕੈਦ ਕੀਤਾ ਹੋਇਆ ਸੀਗਾ ਤੇ ਤੁਹਾਨੂੰ ਹੀ ਪਰੇਸ਼ਾਨ ਕਰਦੇ ਸੀ।
ਉਹ ਬੰਦਾ ਕਹਿ ਹਾਂ ਮਾਂ ਮੈਨੂੰ ਪਰੇਸ਼ਾਨ ਕਰਦੇ ਸੀ।
ਇੱਕ ਆਖਰੀ ਇੱਕ ਆਖਰੀ ਅਪੀਲ ਜਿਹੜੀ ਤੁਸੀਂ ਪ੍ਰਸ਼ਾਸਨ ਨੂੰ ਕਰਨਾ ਚਾਹੁੰਦੇ ਹੋ?
ਹੁਣ ਆ ਵੀ ਤਾਂ ਮੇਰੀ ਇਹੀ ਪ੍ਰਸ਼ਾਸਨ ਵੀ ਮੇਰੀ ਕੋਈ ਮਦਦ ਕੀਤੀ ਜਾਵੇ, ਕੋਈ ਰਹਿਣ ਵਾਸਤੇ ਜਗ੍ਹਾ ਦਾ ਹੀਲਾ ਕੀਤਾ ਜਾਵੇ, ਜਾਂ ਮੈਂ ਹੁਣ ਮੈਂ ਔਨ ਰੋਡ ਹਾਂ, ਮੇਰੇ ਕੋਲ ਮੇਰੇ ਕੋਲ ਕੋਈ ਕੱਪੜਾ ਨਹੀਂ ਪਾਉਣ ਨੂੰ, ਜੋ ਪਾਇਆ ਹਫਤੇ ਦੇ ਹੀ ਪਾਏ ਹੋਏ ਮੇਰੇ ਕੱਪੜੇ, ਜਾਂ ਮੇਰੇ ਤੋਂ ਕੱਪੜੇ ਮੇਰੇ ਕਾਗਜ਼ ਪੱਤਰ ਦਵਾਏ ਜਾਣ ਜਿਹੜੇ ਇਹਦੇ ਕੋਲ ਮੇਰੇ ਕਾਗਜ਼ ਪੱਤਰ ਨਹੀਂ ਮੈਨੂੰ ਚਾਹੀਦੇ ਨੇ, ਪੈਨ ਕਾਰਡ, ਆਧਾਰ ਕਾਰਡ, ਉਹ ਹੋਰ ਜੋ ਵੀ ਮੇਰਾ ਕਾਗਜ਼ ਪੱਤਰ ਹੈ ਉਹ ਤੋਂ ਦਵਾਇਆ ਜਾਵੇ, ਮੇਰੀ ਇਹ ਤੋਂ ਜਾਂਚ ਕਰਾਈ ਜਾਵੇ ਵੀ ਮੇਰੀ ਜਾਨ ਕਹਿੰਦੇ ਵੀ ਚਿੱਟੇ ਅਸੀਂ ਤੈਨੂੰ ਮਾਰ ਦਾਂਗੇ।
ਬਹੁਤ ਬਹੁਤ ਸ਼ੁਕਰੀਆ। ਜਿਸ ਉਮਰ ਦੇ ਵਿੱਚ ਲੋਕ ਕਹਿੰਦੇ ਨੇ ਵੀ ਹੁਣ ਸਾਡੇ ਆਰਾਮ ਕਰਨ ਦਾ ਸਮਾਂ ਆ ਗਿਆ, ਹੁਣ ਸਾਨੂੰ ਸੇਵਾ ਮਿਲਣੀ ਚਾਹੀਦੀ ਹੈ, ਹੁਣ ਘਰ ਵਾਲੀ ਸਾਡੀ ਸੇਵਾ ਕਰੇਗੀ, ਉਸ ਉਮਰ ਦੇ ਵਿੱਚ ਇਹ ਬਜ਼ੁਰਗ ਬੰਦਾ ਜਿਹੜਾ ਧੱਕੇ ਖਾ ਰਿਹਾ। ਅਗਰ ਇਹਨਾਂ ਦੇ ਹੱਥ ਦਿਖਾਏ ਜਾਣ ਤਾਂ ਇਹਨਾਂ ਹੱਥ ਦੇ ਉੱਤੇ ਵੀ ਇੰਨੇ ਜ਼ਖਮ ਹੋਏ ਹੋਏ ਨੇ ਵੀ ਇਹ ਮੈਡੀਸਿਨ ਤੱਕ ਲੈ ਕੇ ਨਹੀਂ ਦਿੰਦੇ ਸੀ ਇਹਨਾਂ ਨੂੰ।
ਮੈਂ ਦਵਾਈ ਲੈ ਕੇ ਦਿੰਦੇ ਸੀ।
ਵੀ ਤੁਸੀਂ ਦੇਖੋ ਵੀ ਕਿੰਜ ਕਿਸ ਮਤਲਬ ਵੀ ਆਪ ਦੇ ਹਸਬੰਡ ਦੇ ਨਾਲ ਕਿੰਨੇ ਬੁਰੇ ਤਰੀਕੇ ਦਾ ਜਿਹੜਾ ਵਤੀਰਾ ਕੀਤਾ ਗਿਆ ਹੈ। ਇਸ ਤਰੀਕੇ ਦੀ ਖਾਸ ਪੇਸ਼ਕਸ਼ ਲੈ ਕੇ ਮੈਂ P nine News ਤੇ ਫਿਰ ਤੋਂ ਹਾਜ਼ਰ ਹੋਊਂਗਾ। ਧੰਨਵਾਦ।